ਜਦੋਂ ਇੱਕ ਮੁੰਡਾ ਕੁੜੀ ਦਾ ਰਿਸ਼ਤਾ ਜੁੜਦਾ ਹੈ, ਤਾਂ ਦੋਨਾਂ ਦੇ ਅੰਦਰ ਇੱਕ ਵੱਖਰੇ ਤਰ੍ਹਾਂ ਦੀਆਂ ਭਾਵਨਾਵਾਂ, ਕਲਪਨਾ ਪੈਦਾ ਹੁੰਦੀਆਂ ਨੇ। ਤਾਂ ਲੜਕੀ ਆਪਣੇ ਭਵਿੱਖ ਦੇ ਜੀਵਨ ਸਾਥੀ ਦੇ ਨਾਲ ਕਲਪਨਾ ਦੀ ਉਡਾਰੀ ਦੇ ਵਿੱਚ ਕੁਝ ਗੱਲਾਂ ਕਰਦੀ ਆ, ਜਿਸ ਦਾ ਵਰਣਨ ਇਸ ਗੀਤ ਰਾਹੀਂ ਕੀਤਾ ਜਾ ਰਿਹਾ ਹੈ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਦੇਖੀ ਜਾਵਾਂ ਵੇ। ਤੂੰ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਵੇਖੀ ਜਾਵਾਂ ਵੇ। ਇਹ ਜ਼ਿੰਦਗੀ ਚੰਨਾ ਤੇਰੀ ਏ, ਇਸ ਗੱਲ ਦਾ ਰੱਖਣਾ ਤੂੰ ਖਿਆਲ। ਇਹ ਜ਼ਿੰਦਗੀ ਚੰਨਾ ਤੇਰੀ ਏ, ਇਸ ਗੱਲ ਦਾ ਰੱਖਣਾ ਤੂੰ ਖਿਆਲ। ਮਾਪਿਆਂ ਨੇ ਮੈਨੂੰ ਸੋਹਣਿਆ ਵੇ ਪਾਲਿਆ ਏ ਬੜੇ ਚਾਵਾਂ ਨਾਲ, ਤੇਰੇ ਬਿਨ ਜੀ ਨਾ ਪਾਵਾਂ ਵੇ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਦੇਖੀ ਜਾਵਾਂ ਵੇ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਵੇਖੀ ਜਾਵਾਂ ਵੇ। ਅੱਜ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਵੇਖੀ ਜਾਵਾਂ ਵੇ। ਹੁਣ ਛੇਤੀ ਜੰਜ ਲਿਆਵੀਂ ਵੇ, ਡੋਲੀ ਵਿੱਚ ਲੈ ਕੇ ਜਾਵੀਂ ਵੇ। ਹੁਣ ਛੇਤੀ ਜੰਜ ਲਿਆਵੀਂ ਵੇ, ਡੋਲੀ ਵਿੱਚ ਲੈ ਕੇ ਜਾਵੀਂ ਵੇ। ਹੁਣ ਸੋਹਣਿਆ ਨਾ ਤੜਫਾਵੀਂ ਵੇ, ਅੰਦਰ ਬੈਠੀ ਬੈਠੀ ਮੁਸਕਾਵਾਂ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਦੇਖੀ ਜਾਵਾਂ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਦੇਖੀ ਜਾਵਾਂ। ਹੁਣ ਤੇਰਾ ਪਿੰਡ ਬਸੇਰਾ ਦੂਰ ਚੰਨਾ, ਨਾ ਮੈਨੂੰ ਛੱਡ ਹੁਣ ਜਾਵੀਂ ਵੇ। ਅਮਨ ਗੁਰਨਿਆਂ ਵਾਲੇ ਵਾਂਗ ਤੂੰ ਰੀਝ ਮੇਰੀ ਪੁਗਾਵੀਂ ਵੇ। ਤੇਰਾ ਗੋਲ ਮਟੋਲ ਮੁਖੜਾ ਚੰਨਾ, ਮੈਂ ਅੱਖੀਆਂ ਅੱਗੇ ਲੈ ਆਵਾਂ ਵੇ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਵੇਖੀ ਜਾਵਾਂ ਵੇ। ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ, ਮੈਂ ਤੈਨੂੰ ਵੇਖੀ ਜਾਵਾਂ ਵੇ।
ਹੋਈਆਂ ਅੱਖੀਆਂ ਦੋ ਤੋਂ ਚਾਰ ਚੰਨਾ, ਮੈਂ ਰੱਖਣਾ ਪੂਰਾ ਖਿਆਲ ਚੰਨਾ। Khatriwala ਕਰੇ ਸਿਫਤ ਬਥੇਰੀ ਵੇ, ਜੋੜੀ ਜੱਚਦੀ ਤੇਰੀ ਮੇਰੀ ਵੇ। ਤੇਰੀ ਉਡੀਕ ਚੌਸੀਆਂ ਪਾਵਾਂ ਵੇ, ਜਦੋਂ ਦਾ ਧਾਗਾ ਬੰਨ ਗਿਆ ਹਾਣ ਦਿਆ ਮੈਂ ਤੈਨੂੰ ਵੇਖੀ ਜਾਵਾਂ ਵੇ। ਤੂੰ ਧਾਗਾ ਬੰਨ ਗਿਆ ਹਾਣ ਦਿਆ ਮੈਂ ਤੈਨੂੰ ਵੇਖੀ ਜਾਵਾਂ ਵੇ। ਅੱਜ ਧਾਗਾ ਬੰਨ ਗਿਆ ਹਾਣ ਦਿਆ ਮੈਂ ਤੈਨੂੰ ਵੇਖੀ ਜਾਵਾਂ ਵੇ, ਤੈਨੂੰ ਵੇਖੀ ਜਾਵਾਂ ਵੇ। ਬੈਠੀ ਪਈ ਮੁਸਕਾਵਾਂ ਵੇ, ਤੈਨੂੰ ਚੇਤੇ ਲਿਆਵਾਂ ਵੇ, ਤੈਨੂੰ ਚੇਤੇ ਲਿਆਵਾਂ ਵੇ।